ਪੰਜਾਬ ਸਰਕਾਰ ਦੇ ਵੱਲੋਂ ਪਸ਼ੂ ਪਾਲਕਾਂ ਨੂੰ ਵੱਡੀ ਰਾਹਤ ਦਿੰਦੇ ਹੋਏ ਪਸ਼ੂਆਂ ਨੂੰ ਸੱਪ ਦੇ ਕੱਟਣ ਅਤੇ ਜ਼ਹਿਰ ਰੋਕੂ ਟੀਕੇ ਮੁਫਤ ਲਗਾਉਣ ਦਾ ਫੈਸਲਾ ਕੀਤਾ ਗਿਆ ਹੈ। ਇਹ ਜਾਣਕਾਰੀ ਡਿਪਟੀ ਡਾਇਰੈਕਟਰ ਪਸ਼ੂ ਪਾਲਣ ਡਾਕਟਰ ਰਵਿੰਦਰ ਸਿੰਘ ਨੇ ਦਿੱਤੀ ਹੈ। ਉਹਨਾਂ ਨੇ ਕਿਹਾ ਹੈ ਕਿ ਪਹਿਲੀ ਵਾਰ ਹੈ ਕਿ ਪਾਲਤੂ ਪਸ਼ੂਆਂ ਜਿਵੇਂ ਕਿ ਬਿੱਲੀਆਂ, ਕੁੱਤੇ ਅਤੇ ਮੱਝਾਂ, ਗਾਵਾਂ ਨੂੰ ਸੱਪ ਦੇ ਜ਼ਹਿਰ ਤੋਂ ਬਚਾਉਣ ਦੇ ਲਈ ਫਤਿਹਗੜ੍ਹ ਜ਼ਿਲ੍ਹੇ ਦੇ ਪਸ਼ੂ ਹਸਪਤਾਲ ਅਤੇ ਸਾਰੇ ਤਹਿਸੀਲ ਪੱਧਰ ਤੇ ਹਸਪਤਾਲਾਂ ਦੇ ਅੰਦਰ ਇਹ ਟੀਕਾ ਉਪਲਬਧ ਹੈ। ਉਹਨਾਂ ਨੇ ਇਹ ਵੀ ਕਿਹਾ ਕਿ ਇਸ ਤਰ੍ਹਾਂ ਸਰਕਾਰ ਦੇ ਵੱਲੋਂ ਭੱਠਿਆਂ ਤੇ ਰੱਖੇ ਹੋਏ ਘੋੜਿਆਂ, ਖੱਚਰਾਂ ਅਤੇ ਗਧਿਆਂ ਨੂੰ ਟੈਟਨਸ ਦੀ ਬਿਮਾਰੀ ਤੋਂ ਬਚਾਓ ਦੇ ਲਈ ਮੁਫਤ ਟੀਕੇ ਵੀ ਲਗਾਏ ਜਾਣਗੇ। ਉੱਥੇ ਡਾਕਟਰ ਰਵਿੰਦਰ ਸਿੰਘ ਦੱਸਿਆ ਕਿ ਪਸ਼ੂ ਪਾਲਣ ਵਿਭਾਗ ਦੇ ਵੱਲੋਂ ਗਊਆਂ ਨੂੰ ਲੰਬੀ ਸਕਿਨ ਬਿਮਾਰੀ ਤੋਂ ਬਚਾਉਣ ਵਾਸਤੇ ਟੀਕਾਕਰਨ ਮੁਹਿੰਮ ਵੀ ਸ਼ੁਰੂ ਕਰ ਦਿੱਤੀ ਗਈ ਹੈ, ਜਿਸ ਦੇ ਤਹਿਤ ਆਉਣ ਵਾਲੇ ਵੀਹ ਦਿਨਾਂ ਦੇ ਅੰਦਰ ਜ਼ਿਲ੍ਹੇ ਭਰ ਦੇ ਲਗਭਗ ਅਠਾਹਠ ਹਜ਼ਾਰ ਜਾਨਵਰਾਂ ਨੂੰ ਮੁਫਤ ਟੀਕਾਕਰਨ ਕੀਤਾ ਜਾਵੇਗਾ। ਉਹਨਾਂ ਦੱਸਿਆ ਕਿ ਟੀਕਾਕਰਨ ਕਰਨ ਦੇ ਲਈ ਫਤਿਹਗੜ੍ਹ ਜ਼ਿਲ੍ਹੇ ਵਿੱਚ ਚਾਲੀ ਟੀਮਾਂ ਦਾ ਗਠਨ ਵੀ ਕੀਤਾ ਗਿਆ ਹੈ। ਇਸ ਟੀਕਾਕਰਨ ਮੁਹਿੰਮ ਦੇ ਲਈ ਪਸ਼ੂ ਪਾਲਣ ਵਿਭਾਗ ਦੇ ਵੱਲੋਂ ਜ਼ਿਲ੍ਹੇ ਦੇ ਵਿੱਚ ਗੋਟ ਪੋਕਸ ਵੈਕਸੀਨ ਦੀਆਂ ਅਠਾਹਠ ਹਜ਼ਾਰ ਖੁਰਾਕਾਂ ਭੇਜੀਆਂ ਗਈਆਂ ਹਨ। ਉਹਨਾਂ ਨੇ ਇਹ ਵੀ ਕਿਹਾ ਕਿ ਪਸ਼ੂ ਪਾਲਣ ਵਿਭਾਗ ਦੀਆਂ ਟੀਮਾਂ ਵੱਲੋਂ ਜ਼ਿਲ੍ਹੇ ਦੇ ਸਾਰੇ ਸ਼ਹਿਰਾਂ ਤੇ ਪਿੰਡਾਂ ਵਿੱਚ ਘਰ ਘਰ ਜਾ ਕੇ ਗਾਵਾਂ ਦਾ ਟੀਕਾਕਰਨ ਬਿਲਕੁਲ ਮੁਫਤ ਕੀਤਾ ਜਾ ਰਿਹਾ ਹੈ। ਇਸ ਦੇ ਨਾਲ ਹੀ ਜ਼ਿਲ੍ਹੇ ਦੀਆਂ ਸਾਰੀਆਂ ਗਊਸ਼ਾਲਾਵਾਂ ਵਿਚਲੇ ਸਾਰੇ ਗਊ ਵੰਸ਼ ਦਾ ਟੀਕਾਕਰਨ ਬਿਲਕੁਲ ਮੁਫਤ ਕੀਤਾ ਜਾ ਰਿਹਾ ਹੈ।
ਅ, ਸਭ ਤੋਂ ਪਹਿਲਾਂ ਤਾਂ ਤੁਹਾਡਾ ਪ੍ਰੈਸ ਅ, ਵਾਲੇ ਵੀਰਾਂ ਦਾ ਇੱਥੇ ਮ, ਦਫ਼ਤਰ ਡਿਪਟੀ ਡਾਇਰੈਕਟਰ ਪਸ਼ੂ ਪਾਲਣ ਵਿੱਚ ਆਉਣ ਤੇ ਮੈਂ ਬਹੁਤ ਬਹੁਤ ਸਵਾਗਤ ਕਰਦਾ। ਸਭ ਤੋਂ ਵੱਡੀ ਗੱਲ ਜਿਹੜੀ ਇਸ ਵੇਲੇ ਇਸ ਸਰਕਾਰ ਨੇ, ਸਾਡੇ ਪਸ਼ੂ ਪਾਲਣ ਮਹਿਕਮੇ ਨੇ ਕੀਤੀ ਹੈ, ਇਹ ਪਹਿਲੀ ਵਾਰ ਹੈ ਕਿ ਸੱਪ ਦੇ ਕੱਟਣ ਤੇ, ਜੇਕਰ ਕਿਸੇ ਪਸ਼ੂ ਨੂੰ ਕੋਈ ਸੱਪ ਕੱਟ ਲੈਂਦਾ, ਕੁੱਤੇ ਨੂੰ, ਬਿੱਲੀ ਨੂੰ ਜਾਂ ਕੋਈ ਪਾਲਤੂ ਪਸ਼ੂ ਮੱਝ ਗਾਂ ਨੂੰ, ਤਾਂ ਉਹਦੇ ਵਾਸਤੇ ਜਿਹੜਾ ਐਂਟੀ ਸਨੇਕ ਵੈਨਮ ਟੀਕਾ, ਉਹ ਸਾਡੇ ਕੋਲ ਸਾਡੀ ਪਸ਼ੂ ਸੰਸਥਾ ਵੈਟਰਨਰੀ ਪੋਲੀਕਲੀਨਿਕ ਮਹਾਦੀਆਂ ਤੇ ਜਿੰਨੇ ਵੀ ਸਾਡੇ senior block senior veterinary officer ਦੇ ਜਿਹੜੇ ਤਹਿਸੀਲ ਲੈਵਲ ਦੇ ਹਸਪੀਟਲ ਨੇ, ਉਹਨਾਂ ਦੇ ਵਿੱਚ ਬਿਲਕੁਲ ਮੁਫਤ ਮਿਲੇਗਾ। ਤੋ ਜੇ ਕਿਸੇ ਪਸ਼ੂ ਪਾਲਕ ਦਾ ਕੋਈ ਵੀ ਜਾਨਵਰ ਇਸੇ ਬਿਮਾਰੀ ਨਾਲ ਜਾਂ ਸੱਪ ਦੇ ਨਾਲ ਕੱਟਿਆ ਜਾਂਦਾ, ਤਾਂ ਉਸ ਦਾ ਟੀਕਾ ਜਿਹੜਾ ਬਿਲਕੁਲ ਫ੍ਰੀ ਪਹਿਲੀ ਵਾਰ ਗੌਰਮੈਂਟ ਵੱਲੋਂ ਦਿੱਤਾ ਜ- ਮੁਹੱਈਆ ਕੀਤਾ ਜਾ ਰਿਹਾ। ਦੂਸਰੀ ਗੱਲ ਹੈ ਵੀ ਇੱਕ ਸਾਡੇ ਪਸ਼ੂ ਪਾਲਣ ਮਹਿ- ਮਹਿਕਮੇ ਦੇ ਜਿਹੜੇ ਸਾਡੇ ਮੰਤਰੀ ਸਾਹਿਬ ਨੇ, ਸਰਦਾਰ ਗੁਰਮੀਤ ਸਿੰਘ ਜੀ ਖੁੱਡੀਆਂ, ਉਹਨਾਂ ਨੇ ਬਹੁਤ ਹੀ ਅੱਛਾ ਉਪਰਾਲਾ ਇਹ ਕੀਤਾ ਹੈ ਵੀ ਜਿਹੜੇ ਸਾਡੇ ਖੱਚਰ ਰੇਹੜੇ ਜਾਂ ਘੋੜੇ ਜਾਂ ਕੋਈ ਗਧੇ, ਜਿੰਨੇ ਵੀ ਭੱਠਿਆਂ ਤੇ ਜਾਂ ਹੋਰ ਕੋਈ ਲੇਬਰ ਕਲਾਸ ਵਰਤ ਰਹੀ ਹੈ ਉਹਨਾਂ ਨੂੰ ਡਰਾਫਟ ਪਰਪਸ ਵਾਸਤੇ, ਤਾਂ ਉਹਨਾਂ ਦੇ ਵਿੱਚ ਵੀ ਅਸੀਂ ਐਂਟੀ ਟੈਟਨਸ ਦਾ ਜਿਹੜਾ ਟੀਕਾ ਉਹ ਗੌਰਮੈਂਟ ਵੱਲੋਂ ਫ੍ਰੀ ਮੁਹੱਈਆ ਕਰਿਆ ਜ- ਬਹੁਤ ਜ- ਜਾ ਜਾ ਰਿਹਾ। ਤੇ ਇਸ ਤੋਂ ਇਲਾਵਾ ਇਸ ਵੇਲੇ ਸਾਡੇ ਫੀਲਡ ਦੇ ਵਿੱਚ ਦੋ ਬਹੁਤ ਹੀ ਅ, ਅਹਿਮ ਜਿਹੜੀਆਂ ਗਤੀਵਿਧੀਆਂ ਚੱਲ ਰਹੀਆਂ ਨੇ। ਨੰਬਰ ਇੱਕ ਤੇ ਹੈਗੀ ਕੈਟਲ ਸੈਂਸਸ, ਇੱਕੀਵੀਂ ਪਸ਼ੂ ਧਨ ਗਣਨਾ, ਉਹ ਚੱਲ ਰਹੀ ਹੈ, ਜਿਹੜੀ ਕਿ ਜਿੰਨੇ ਇਕੱਲੇ ਇਕੱਲੇ ਪਿੰਡ ਸਾਡੇ ਮਹਿਕਮੇ ਦੇ ਜਿਹੜੇ ਮੁਲਾਜ਼ਮ ਨੇ ਜਾਂਦੇ ਨੇ, ਕੁਝ ਸੁਪਰਵਾਈਜ਼ਰਸ ਨੇ ਜਿਹੜੇ ਡਾਕਟਰਸ ਨੇ, ਬਾਕੀ ਨੋਮੀਨੇਟਰਸ ਨੇ, ਉਹਨਾਂ ਵਿੱਚ ਵੈਟਰਨਰੀ ਇੰਸਪੈਕਟਰ ਵੀ ਨੇ ਤੇ ਕੁਝ ਪ੍ਰਾਈਵੇਟ ਨੌਜਵਾਨ ਤੇ ਸਖੀਆਂ ਵੀ ਰੱਖੀਆਂ ਹੋਈਆਂ ਨੇ, ਜਿਹੜੀਆਂ ਘਰ ਘਰ ਜਾ ਕੇ, ਇਕੱਲੇ ਇਕੱਲੇ ਪਿੰਡ ਵਿੱਚ ਜਾ ਕੇ ਇਹ ਸਾਰੇ ਪਸ਼ੂਆਂ ਦੀ ਧਨ ਗਣਨਾ ਕਰਨਗੇ। ਇਸ ਵਾਰ ਬਰੀਡ ਵਾਈਜ਼ ਹੋਣੀ ਹੈ ਜਿਹੜੀ ਗਾਵਾਂ ਦੇ ਵਿੱਚ ਕਿਹੜੀਆਂ ਕਿਹੜੀਆਂ ਬਰੀਡਾਂ ਨੇ, ਮੱਝਾਂ ਦੇ ਵਿੱਚ ਕਿਹੜੀਆਂ ਕਿਹੜੀਆਂ ਬਰੀਡਾਂ ਨੇ, ਘੋੜਿਆਂ ਦੇ ਵਿੱਚ ਅਤੇ ਇੱਦਾਂ ਹੀ ਕੁੱਤਿਆਂ ਦੇ ਵਿੱਚ ਅਤੇ ਮੁਰਗੀਆਂ ਆਦਿ ਦੇ ਵਿੱਚ, ਸਾਰੇ ਪਸ਼ੂਆਂ ਦੀਆਂ। ਦੂਸਰੀ ਜਿਹੜੀ ਐਕਟੀਵਿਟੀ ਚੱਲ ਰਹੀ ਹੈ, ਉਹ ਹੈਗੀ ਲੰਪੀ ਸਕਿਨ ਡਿਜ਼ੀਜ਼ ਦੀ ਵੈਕਸੀਨੇਸ਼ਨ, ਜਿਹੜੀ ਕਿ ਸਾਡੇ ਮੰਤਰੀ ਸਾਹਿਬ ਨੇ ਪੰਦਰਾਂ ਫਰਵਰੀ ਤੋਂ ਇਸ ਦਾ ਉਦਘਾਟਨ ਕੀਤਾ ਅਤੇ ਆਪਣੇ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਵਿੱਚ ਅਠਾਹਠ ਹਜ਼ਾਰ ਗਊਆਂ ਨੇ, ਕੱਲੀ ਕੱਲੀ ਗਊ ਨੂੰ ਇਹ ਵੈਕਸੀਨ ਲਗਵਾਈ ਜਾਣੀ ਆ, ਵੀ ਜੋ ਕਿ ਫ੍ਰੀ ਆਫ ਕੋਸਟ ਹੈ, ਬਿਲਕੁਲ ਹੀ ਕਿਸੇ ਇੱਕ ਨਵੇਂ ਪੈਸੇ ਦਾ ਵੀ ਉਹਦੇ ਉੱਪਰ ਖਰਚਾ ਨਹੀਂ। ਸੋ ਮੇਰੀ ਇਸ ਜ਼ਿਲ੍ਹੇ ਦੇ ਪਸ਼ੂ ਪਾਲਕ ਵੀਰਾਂ ਨੂੰ ਇਹ ਬਹੁਤ ਹੀ ਪੁਰਜ਼ੋਰ ਅਪੀਲ ਹੈ ਵੀ ਤੁਸੀਂ ਆਪਣੇ ਆਪਣੇ ਪਸ਼ੂਆਂ ਨੂੰ ਇਹ ਲੰਪੀ ਸਕਿਨ ਡਿਜ਼ੀਜ਼ ਦੀ ਵੈਕਸੀਨੇਸ਼ਨ, ਜੋ ਕਿ ਬਹੁਤ ਹੀ ਭਿਆਨਕ ਬਿਮਾਰੀ ਹੈ, ਦੋ ਸਾਲ ਪਹਿਲਾਂ ਜਿਹਦੇ ਨਾਲ ਬਹੁਤ ਹੀ ਜ਼ਿਆਦਾ ਪਸ਼ੂਆਂ ਦਾ ਨੁਕਸਾਨ ਹੋਇਆ ਸੀ, ਸਪੈਸ਼ਲੀ ਗਊਆਂ ਦਾ, ਤਾਂ ਉਹਨਾਂ ਦੇ ਬਚਾਅ ਲਈ ਇਹ ਟੀਕੇ ਜ਼ਰੂਰ ਲਵਾਉਣ। ਬਹੁਤ ਬਹੁਤ ਧੰਨਵਾਦ।
ਇਹ ਮੁਫਤ ਨੇ ਸਾਰੀਆਂ ਚੀਜ਼ਾਂ?
ਇਹ ਬਿਲਕੁਲ ਮੁਫਤ ਨੇ।
Aone Punjabi TV ਲਈ ਫਤਿਹਗੜ੍ਹ ਸਾਹਿਬ ਤੋਂ ਸਾਹਿਬ ਮੜਕਨ ਦੀ ਖਾਸ ਰਿਪੋਰਟ।